ਆਹ ਦੋਸਤੋ ਕਰੋ ਚੈੱਕ, ਆਹ ਗਰਾਰੀਆਂ ਅੱਗੇ ਨੂੰ ਜਾ ਰਹੀਆਂ। ਹੁਣ ਆਪਾਂ ਇਹਦਾ ਬੈਕ ਗੇਅਰ ਕਰਾਂਗੇ। ਆਹ ਦੇਖੋ, ਆਹ ਚੀਜ਼ ਹੈ। ਹੁਣ ਆਪਾਂ ਬੈਕ ਵਾਲਾ ਗੇਅਰ ਇਹਦਾ ਕਰਦੇ ਹਾਂ। ਆਹ ਦੇਖੋ, ਇੱਥੋਂ ਗਰਾਰੀ, ਆਹ ਦੇਖੋ, ਇੱਥੇ ਖਾਲੀ ਹੋ ਜਾਏਗਾ ਬਿਲਕੁਲ, ਇੱਥੇ ਖਾਲੀ ਹੋ ਜਾਏਗਾ, ਕੋਈ ਵੀ ਗਰਾਰੀ ਤੁਹਾਡੀ ਨਹੀਂ ਚੱਲੇਗੀ। ਆਹ ਦੇਖੋ, ਟੋਕਾ ਚੱਲ ਰਿਹਾ, ਇੱਥੇ ਖਾਲੀ। ਜਦੋਂ ਆਹ ਗਰਾਰੀ ਨੂੰ ਇੱਧਰ ਕਰ ਦਿਆਂਗੇ, ਆਹ ਦੇਖੋ। ਦੋਸਤੋ ਕਰੋ ਦਰਸ਼ਨ ਗੇਅਰ ਵਾਲੇ ਟੋਕੇ ਦੇ। ਆਹ ਇਹਦਾ ਗੇਅਰ ਆ, ਠੀਕ ਹੈ, ਸਾਰਾ ਤੁਹਾਨੂੰ ਦਿਖਾਵਾਂਗੇ। ਤੇ ਇੱਕ ਚੀਜ਼ ਹੋਰ ਜਿਹੜੀ ਧਿਆਨ ਜ਼ਰੂਰ ਰੱਖਿਆ ਕਰੋ, ਜਦੋਂ ਵੀ ਤੁਸੀਂ ਟੋਕੇ ਤੇ ਮੋਟਰ ਫਿੱਟ ਕਰਨੀ ਆ, ਠੀਕ ਹੈ, ਬਿਜਲੀ ਵਾਲੀ ਮੋਟਰ, ਤੇ ਉਹ ਇਸ ਤਰ੍ਹਾਂ ਫਿੱਟ ਕਰੋ। ਆ ਦੇਖੋ, ਆ ਜਿਹੜੀ ਆ ਮੋਟਰ ਦੇ ਨਟ ਆ, ਠੀਕ ਆ, ਇਹ ਅਲੱਗ ਤੋਂ ਫੱਟੀ, ਤੇ ਜਿਹੜੀ ਆਹ ਵਾਲੀ ਇਹ ਐਂਗਲ ਆ, ਐਂਗਲ ਨਾਲ ਅਲੱਗ ਤੋਂ ਫੱਟੀ ਲਗਾਓ। ਜਿਹੜੇ ਆਹ ਵਾਲੇ ਨਟ ਨੇ, ਠੀਕ ਹੈ ਜੀ, ਆਹ ਵਾਲੇ ਮੋਟਰ ਵਾਲੇ ਨਟ, ਠੀਕ ਹੈ ਜੀ, ਇਹ ਐਂਗਲ ਨਾਲ ਨਾ ਟੱਚ ਹੋਣ ਤੇ ਨਾ ਹੀ ਆਹ ਫੱਟੀ ਨੂੰ ਜਿਹੜੇ ਨਟ ਪਾਏ ਹੋਏ ਐਂਗਲ ਦੇ ਥਰੂ, ਨਾ ਹੀ ਉਹ ਟੱਚ ਹੋਣ। ਠੀਕ, ਕਈ ਵਾਰ ਜਿੱਦਾਂ ਵੀ ਕਰੰਟ ਕਰੁੰਟ ਆਉਣ ਦਾ ਖਤਰਾ ਬਣਿਆ ਰਹਿੰਦਾ, ਉਹ ਨਹੀਂ ਰਹਿੰਦਾ, ਠੀਕ ਹੈ। ਤੇ ਇੱਕ ਜਦੋਂ ਵੀ ਤੁਸੀਂ ਤਾਰ ਲਗਾਉਣੀ ਆ ਆਹ ਵਾਲੀ ਕੇਬਲ, ਠੀਕ ਹੈ ਜੀ, ਕੇਬਲ ਹਮੇਸ਼ਾ ਅਲੱਗ ਤੋਂ ਲਗਾਓ, ਨਾਲ ਨਾ ਅਟੈਚ ਕਰੋ, ਨਾ ਹੀ ਇਹਦੇ ਨਾਲ ਕੇਬਲ ਆਪਣੀ ਤਾਰ ਤੁਸੀਂ ਬੰਨੋ, ਤੇ ਹਮੇਸ਼ਾ ਅਲੱਗ ਤੋਂ ਕੇਬਲ ਲਗਾਓ, ਅਲੱਗ ਤੋਂ ਸੁੱਚ ਲਗਾਓ। ਦੇਖੋ ਸੁੱਚ ਵੀ ਲਗਾਇਆ ਆਪਾਂ, ਇਹਦੀ ਫੱਟੀ ਵੀ ਆਪਾਂ ਅਲੱਗ ਤੋਂ ਲਗਾਈ, ਉਹ ਫੱਟੀ ਅਲੱਗ ਤੋਂ ਲਗਾਈ, ਆਹ ਵਾਲੀ ਫੱਟੀ ਅਲੱਗ ਤੋਂ, ਕੋਈ ਵੀ ਤਾਰ ਨਹੀਂ ਅਟੈਚ ਕੀਤੀ। ਤੇ ਉੱਪਰ ਪਹਿਲਾਂ ਗੱਤਾ ਪਾਇਆ ਮੋਟਰ ਦੇ, ਫਿਰ ਆਪਾਂ ਇੱਕ ਵਾਲਾ ਜਿਹੜਾ ਗੱਟਾ ਹੈ ਉਹ ਲਗਾ ਦਿੱਤਾ ਤੇ ਉੱਪਰੋਂ ਬੰਨ੍ਹ ਦਿੱਤੀ ਮੋਟਰ। ਹਵਾ ਵਾਸਤੇ ਆਪਾਂ ਰੱਖਿਆ, ਦੇਖੋ ਇੱਧਰੋਂ ਵੀ ਤੇ ਇੱਧਰੋਂ ਵੀ ਹਵਾ ਵਾਸਤੇ ਰੱਖਿਆ ਹੋਇਆ, ਠੀਕ ਹੈ। ਤੇ ਜਿਹੜਾ ਜੋੜ ਜੂੜ ਏ ਉਹ ਆਪਾਂ ਇੱਕ ਸਾਈਡ ਤੇ ਇਸੇ ਗੱਲੋਂ ਕੱਢੇ ਹੋਏ ਆ। ਤੇ ਹੁਣ ਤੁਹਾਨੂੰ ਗੇਅਰ ਦਿਖਾਉਣੇ ਆ, ਠੀਕ ਹੈ ਜੀ। ਇਹ ਬਹੁਤ ਵਧੀਆ ਜਿਹੜੀ ਟੈਕਨੋਲੋਜੀ ਹੈ ਗੇਅਰ ਵਾਲੀ, ਇਹ ਬਹੁਤ ਵਧੀਆ, ਕਿਉਂਕਿ ਕਈ ਵਾਰ ਹੱਥ ਹੁੱਥ ਜਦੋਂ ਟੋਕੇ 'ਚ ਆਉਣ ਲੱਗਦਾ ਤੇ ਇਹ ਗੇਅਰ ਨੂੰ ਤੁਸੀਂ ਕੀ ਕਰਨਾ, ਗੇਅਰ ਨੂੰ ਤੁਸੀਂ ਇੰਜ ਕਰਨਾ, ਇੰਜ। ਜਦੋਂ ਇੰਜ ਹੋ ਗਿਆ, ਤੁਹਾਡੀਆਂ ਜਿਹੜੀਆਂ ਗਰਾਰੀਆਂ ਨੇ ਇਹ ਪਿਛਾਂ ਨੂੰ ਘੁੰਮਣ ਲੱਗ ਜਾਣਗੀਆਂ। ਜਾਂ ਜਿੱਦਾਂ ਕੋਈ ਤੁਹਾਡਾ ਰੁੱਗ ਰੁੱਗ ਪੱਠਿਆਂ ਦਾ ਫਸ ਜਾਂਦਾ, ਕਈ ਵਾਰ ਕੀ ਹੁੰਦਾ ਸੀ ਮੋਟਰ ਬੰਦ ਕਰਨੀ ਪੈਂਦੀ ਸੀ, ਪਿਛਾਂ ਨੂੰ ਗੇੜਨਾ ਪੈਂਦਾ ਸੀ, ਜਾਂ ਤੁਹਾਡੇ ਕੋਲ ਜਿੱਦਾਂ ਇੰਜਣ ਆਉਂਦੇ ਸੀ ਪਹਿਲਾਂ, ਉਹ ਬੰਦ ਕਰਨੇ ਪੈਂਦੇ ਸੀ, ਪਿਛਾਂ ਨੂੰ ਗੇੜਨੇ ਪੈਂਦੇ ਸੀ, ਤਾਂ ਕਰਕੇ ਗਰਾਰੀਆਂ ਪਿਛਾਂ ਨੂੰ ਗਿੜਦੀਆਂ ਸੀ ਤੇ ਜਿਹਦੇ ਕਰਕੇ ਫਿਰ ਜਿਹੜਾ ਤੁਹਾਡਾ ਗਾਲਾ ਜਿਹੜਾ ਫਸਿਆ ਹੁੰਦਾ ਸੀ ਉਹ ਨਿਕਲਦਾ ਸੀ ਤੇ ਫਿਰ ਦੁਬਾਰਾ ਤੋਂ ਸਟਾਰਟ ਕਰਨਾ ਪੈਂਦਾ ਸੀ। ਤੇ ਹੁਣ ਆਪਾਂ ਤੁਹਾਨੂੰ ਆਹ ਖੋਲ੍ਹ ਕੇ ਦਿਖਾਉਣੇ ਆ ਕੀ ਸਿਸਟਮ ਹੁੰਦਾ, ਟੈਕਨੋਲੋਜੀ ਸਾਰੀ ਦਿਖਾਵਾਂਗੇ ਤੁਹਾਨੂੰ। ਆਹ ਦੋਸਤੋ ਕਰੋ ਚੈੱਕ, ਆਹ ਗਰਾਰੀਆਂ, ਗਰਾਰੀਆਂ ਹੈਵੀ ਆ ਇਹਦੀਆਂ, ਯਾਨੀ ਕਿ ਸਟੀਲੀ ਗਰਾਰੀਆਂ। ਤੇ ਆਹ ਗਰੀਸ ਦੇ ਪੁਆਇੰਟ ਵੀ ਦਿੱਤੇ ਹੋਏ ਆ ਗਰੀਸ ਕਰਨ ਨੂੰ। ਇੱਧਰ ਵੀ ਆਹ ਗੇਅਰ ਹੈ ਇਹਦਾ। ਆਹ ਆਪਣਾ ਇੱਥੇ ਕਬਜ਼ਾ ਲੱਗਿਆ ਹੋਇਆ ਸੀ, ਉਹ ਥੋੜ੍ਹਾ ਖਰਾਬ ਹੋ ਗਿਆ ਤਾਂ ਆਪਾਂ ਪੱਤੀ ਫਿਰ ਘਰੇ ਬਣਾਈ ਆ। ਪਹਿਲਾਂ ਪੱਤੀ ਹੋਰ ਸੀ ਤੇ ਇਹਦੇ ਉੱਪਰੋਂ ਵੀ ਲੱਗੀ ਹੋਈ ਸੀ, ਉਹ ਗਲ ਗਈ ਸੀਗੀ, ਯਾਨੀ ਕਿ ਜੰਗ ਉਹਨੂੰ ਪੈ ਗਿਆ ਸੀਗਾ, ਤਾਂ ਕਰਕੇ ਉਹ ਖਰਾਬ ਹੋ ਗਈ। ਤੇ ਆਹ ਦੇਖੋ, ਆਹ ਵੀ ਗਰਾਰੀਆਂ ਵਿੱਚ ਦਿਖਾਉਣਾ।
ਆਹ ਗਰਾਰੀਆਂ। ਤੇ ਜਦੋਂ ਤੁਸੀਂ ਇਹਨੂੰ ਗੇਅਰ ਲਗਾਉਣਾ ਹੈ, ਆਹ ਵਾਲਾ ਇੰਚ ਲਗਾ ਦਿਓ, ਆਹ ਵਾਲੀ ਗਰਾਰੀ ਚੱਲੇਗੀ ਤੁਹਾਡੀ, ਆਹ ਵਾਲੀ, ਤੇ ਅਗਾਂਹ ਨੂੰ ਚੱਲਣ ਲੱਗ ਜਾਏਗੀ। ਜਦੋਂ ਤੁਸੀਂ ਬੈਕ ਕਰਨਾ, ਜਿੱਦਾਂ ਮੈਂ ਹੁਣ ਤੁਹਾਨੂੰ ਚਲਾ ਕੇ ਵੀ ਦਿਖਾਉਂਦਾ। ਆਹ ਦੋਸਤੋ, ਕਰੋ ਚੈੱਕ, ਆਹ ਗਰਾਰੀਆਂ ਅੱਗੇ ਨੂੰ ਜਾ ਰਹੀਆਂ। ਹੁਣ ਆਪਾਂ ਇਹਦਾ ਬੈਕ ਗੇਅਰ ਕਰਾਂਗੇ। ਆਹ ਦੇਖੋ, ਆਹ ਚੀਜ਼ ਹੈ। ਹੁਣ ਆਪਾਂ ਬੈਕ ਵਾਲਾ ਗੇਅਰ ਇਹਦਾ ਕਰਦੇ ਹਾਂ। ਆਹ ਦੇਖੋ, ਇੱਥੋਂ ਗਰਾਰੀ, ਆਹ ਦੇਖੋ, ਇੱਥੇ ਖਾਲੀ ਹੋ ਜਾਏਗਾ ਬਿਲਕੁਲ, ਇੱਥੇ ਖਾਲੀ ਹੋ ਜਾਏਗਾ, ਕੋਈ ਵੀ ਗਰਾਰੀ ਤੁਹਾਡੀ ਨਹੀਂ ਚੱਲੇਗੀ। ਆਹ ਦੇਖੋ, ਟੋਕਾ ਚੱਲ ਰਿਹਾ, ਇੱਥੇ ਖਾਲੀ। ਜਦੋਂ ਆਹ ਗਰਾਰੀ ਨੂੰ ਇੱਧਰ ਕਰ ਦਿਆਂਗੇ, ਆਹ ਦੇਖੋ, ਆਹ ਵਾਲੀ ਵੱਡੀ ਗਰਾਰੀ ਨਾਲ ਅਟੈਚ ਹੋ ਗਈ ਤੇ ਬੈਕ ਨੂੰ ਚੱਲਣ ਲੱਗ ਗਈਆਂ ਗਰਾਰੀਆਂ ਤੁਹਾਡੀਆਂ। ਠੀਕ ਹੈ ਜੀ। ਤੇ ਦੋਸਤੋ, ਜਦੋਂ ਵੀ ਇਹ ਟੋਕਾ ਤੁਸੀਂ ਖਰੀਦਣਾ, ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਜੇ, ਜਿਹੜੀ ਆਹ ਵਾਲੀ ਇਹਦੀ ਬਾਡੀ ਹੈ ਜੀ, ਇਹ ਵਾਲੀ ਬਾਡੀ ਹਮੇਸ਼ਾ ਦੇਗੀ ਹੀ ਖਰੀਦਿਆ ਜੇ, ਕਿਉਂਕਿ ਲੋਹੇ ਦੀ ਬਾਡੀ ਨੂੰ ਜੰਗਾਲ ਪੈ ਜਾਂਦਾ। ਤੇ ਆਹ ਦੇਖੋ, ਮੋਰੇ ਹੋ ਜਾਂਦੇ ਜੀ। ਸਾਨੂੰ ਪਤਾ ਨਹੀਂ ਸੀ ਜੀ, ਤੇ ਅਸੀਂ ਹੁਣ ਦੇਖਾਂਗੇ, ਜਾਂ ਤਾਂ ਇਹਦੀ ਜਿਹੜੀ ਆਹ ਵਾਲੀ ਬੋਡੀ ਹੈ ਇਹ ਚੇਂਜ ਕਰਾਂਗੇ, ਤੇ ਜਾਂ ਆਹ ਵਾਲਾ ਸਾਰਾ ਸਿਸਟਮ ਅੱਗੋਂ ਚੇਂਜ ਕਰ ਦਿਆਂਗੇ, ਤੇ ਬਾਕੀ ਗੇਅਰ ਇਹੋ ਰਹਿਣ ਦਿਆਂਗੇ। ਤੇ ਆਹ ਇਹਦੇ ਵਿੱਚ ਤੁਹਾਡਾ ਜਿਹੜਾ ਗੇਅਰ ਆਇਲ ਪੈ ਜਾਂਦਾ ਥੱਲੇ ਆ ਗਰਾਰੀਆਂ ਦੇ ਵਿੱਚ। ਤੇ ਬਸ ਜੀ ਇਹੋ ਹੀ ਇਹਦੇ 'ਚ ਇੱਕ ਹੋਰ ਕਮੀ ਆ। ਕਮੀ ਇਹ ਆ ਕਿ ਜਦੋਂ ਤੁਸੀਂ ਬਰਸੀਮ ਦੇ ਪੱਠੇ ਕੁਤਰਨੇ ਆ ਤੇ ਤੁਹਾਨੂੰ ਜਾਂ ਤਾਂ ਆਪਣਾ ਆਹ ਵਾਲਾ ਇੱਕ ਟੋਕਾ ਉਤਾਰਨਾ ਪਏਗਾ, ਕਿਉਂਕਿ ਜਿਹੜੇ ਦੂਸਰੇ ਟੋਕੇ ਹੁੰਦੇ ਆ ਉਹਨਾਂ ਦੇ ਵਿੱਚ ਕੀ ਹੁੰਦਾ, ਤੁਹਾਡੀ ਜਿਹੜੀ ਸਪੀਡ ਆ ਗਰਾਰੀਆਂ ਦੀ ਉਹ ਜ਼ਿਆਦਾ ਵੱਧ ਜਾਂਦੀ ਆ, ਜਿਹਦੇ ਕਰਕੇ ਉਹ ਥੋੜ੍ਹੀ ਜਿਹੀ ਲੰਬਾਈ ਜ਼ਿਆਦਾ ਉਹਨਾਂ ਦੀ ਹੋ ਜਾਂਦੀ ਆ ਚਾਰੇ ਦੀ ਜਿਹੜੀ ਆ, ਬਸ ਉਹ ਇਹਦੇ ਵਿੱਚ ਨਹੀਂ ਹੁੰਦੀ। ਬਾਕੀ ਠੀਕ ਆ, ਯਾਨੀ ਕਿ ਛੋਟਾ ਵੀ ਕੋਈ ਆਪਣਾ ਚਾਰੇ ਚੂਰੇ ਕੁਤਰ ਸਕਦਾ ਇਹਦੇ ਤੇ ਵਿਅਕਤੀ, ਕਿਉਂਕਿ ਹੱਥ ਆਉਣ ਦਾ ਤਾਂ ਖਤਰਾ ਬਿਲਕੁਲ ਹੀ ਹੁਣ ਖਤਮ ਹੋ ਗਿਆ। ਤੇ ਕਿੱਦਾਂ ਲੱਗਿਆ ਤੁਹਾਨੂੰ ਟੋਕਾ, ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।